ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਨੰਗੇ ਸਿਰ ਘੁੰਮੀਏ।
ਟੋਪੀ ਨਹੀਂ ਪਾਉਂਦੇ ਸਿੱਖ।
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾਹ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ।
ਠੀਕ ਹੈ ਜੀ।
ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜਿਹੀ ਪੱਗ।
ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਉਸ ਵੀਡੀਓ ਤੋਂ ਚੰਗੇ ਸੁਨੇਹੇ ਜਿਹੜੇ ਹੈ ਉਹ ਮਿਲਦੇ ਹੋਏ ਨਜ਼ਰ ਆ ਰਹੇ ਹੈ। ਇੱਕ ਸਿੱਖ ਨੌਜਵਾਨ ਨੂੰ ਟੋਪੀ ਉਤਾਰ ਕੇ ਹਮੇਸ਼ਾ ਦਸਤਾਰ ਸਜਾਉਣ ਦਾ ਜਿਹੜਾ ਹੈ ਉਹਨਾਂ ਦੇ ਵੱਲੋਂ ਰਾਏ ਦਿੱਤੀ ਗਈ ਹੈ, ਸੁਝਾਅ ਦਿੱਤਾ ਗਿਆ ਔਰ ਉਹ ਨੌਜਵਾਨ ਵੀ ਹਾਂ ਚ ਹਾਂ ਮਿਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਇਸ ਤੋਂ ਪਹਿਲਾਂ ਦੀ ਕੁਝ ਵੀਡੀਓਜ਼ ਜਿਹੜੀਆਂ ਸ਼ਹੀਦੀ ਸਭਾ ਦੌਰਾਨ ਵਾਇਰਲ ਹੋਈਆਂ ਕਿ ਟੋਪੀਆਂ ਲਾਹ ਕੇ ਨੇਜਿਆਂ ਤੇ ਟੰਗੀਆਂ ਜਾ ਰਹੀਆਂ ਸੀ, ਜਿਹਦਾ ਵਿਰੋਧ ਵੀ ਹੋਇਆ, ਤਕਰਾਰ ਵੀ ਹੋਈ ਔਰ ਉਸ ਤੇ ਕਈ ਤਰ੍ਹਾਂ ਦੀਆਂ ਤਕਰੀਰਾਂ ਵੀ ਹੋਈਆਂ। ਪਰ ਗੱਲ ਇਹ ਹੈ ਕਿ ਕੀ ਸਿੱਖ ਬੱਚਿਆਂ ਨੂੰ, ਭੁਜੰਗੀ ਸਿੰਘਾਂ ਨੂੰ ਮੁੜ ਤੋਂ ਦਸਤਾਰ ਵਾਲੇ ਕਲਚਰ 'ਚ ਲਿਆਉਣ ਦੇ ਲਈ ਜਥੇਦਾਰ ਸਾਹਿਬ ਹੋਰਾਂ ਦੀ ਵਾਇਰਲ ਹੋ ਰਹੀ ਵੀਡੀਓ ਕਿੰਨੀ ਕੁ ਕਾਰਗਰ ਸਿੱਧ ਹੋ ਸਕਦੀ ਹੈ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਗੱਲਬਾਤ ਤੁਹਾਡੇ ਨਾਲ ਕਰਾਂਗੇ। ਤੁਸੀਂ ਸਾਨੂੰ ਫੋਨ ਕਾਲਸ ਕਰ ਸਕਦੇ ਹੋ। 3505089 ਯਾਨੀ ਕਿ 3505089 ਸਾਡਾ ਨੰਬਰ ਹੈ, ਏਰੀਆ ਕੋਡ 0172 ਹੈ। ਤੁਸੀਂ ਆਪਣੀ ਰਾਏ ਜ਼ਰੂਰ ਸਾਂਝੀ ਕਰ ਸਕਦੇ ਹੋ। ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਖਾਸ ਰਿਪੋਰਟ ਤੇ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਿੱਖ ਕੌਮ ਨੂੰ ਸੰਦੇਸ਼ ਦਿੱਤਾ ਹੈ। ਬੱਚਿਆਂ ਨੂੰ ਟੋਪੀਆਂ ਦੀ ਥਾਂ ਦਸਤਾਰ ਸਜਾਉਣ ਦੀ ਨਸੀਹਤ ਦਿੱਤੀ ਹੈ। ਫਤਿਹਗੜ੍ਹ ਸਾਹਿਬ ਤੋਂ ਸ਼ਹੀਦੀ ਸਭਾ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿੱਥੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਇੱਕ ਬੱਚੇ ਨਾਲ ਗੱਲਬਾਤ ਕਰਦੇ ਨੇ, ਉਸ ਨੂੰ ਟੋਪੀ ਉਤਾਰ ਕੇ ਦਸਤਾਰ ਸਜਾਉਣ ਦੀ ਸਲਾਹ ਦਿੰਦੇ ਨੇ। ਬੱਚਾ ਵੀ ਬੜੇ ਪਿਆਰ ਨਾਲ ਜਥੇਦਾਰ ਦੀ ਗੱਲ ਮੰਨਦਾ ਹੈ ਤੇ ਅੱਗੇ ਤੋਂ ਦਸਤਾਰ ਸਜਾਉਣ ਦੀ ਹਾਮੀ ਭਰਦਾ ਹੈ।
ਟੋਪੀ ਨਹੀਂ ਪਾਉਂਦੇ ਸਿੱਖ।
ਪਟਕਾ ਬੰਨਿਆ ਹੋਇਆ ਜੀ।
ਆ ਟੋਪੀ ਲਾਹ ਦੇ। ਅੱਜ ਤੇ ਪਾਉਣੀ ਨਹੀਂ ਆਪਾਂ, ਇਹਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆ।
ਠੀਕ ਹੈ ਜੀ।
ਠੀਕ ਆ, ਸ਼ਾਬਾਸ਼। ਪੱਗ ਭਾਵੇਂ ਬੰਨ੍ਹ ਲੈਣੀ, ਛੋਟੀ ਜਿਹੀ ਪੱਗ। ਵਾਹਿ ਖਾਲਸਾ ਵਾਹਿ।
ਬਾਬਾ ਜੀ, ਤੁਸੀਂ ਸੁਣਦੇ ਹੋ ਜੀ ਨਾਮ ਬਾਬਾ?
ਹੈ?
ਤੁਸੀਂ ਸੁਣਦੇ ਹੋ ਨਾਮ ਆ ਬਾਬਾ ਜੀ
ਕਿਹੜਾ ਨਾਮ?
ਸਾਹਿਬਜ਼ਾਦਿਆਂ ਦੇ ਨਾਮ ਜੀ।
ਸਾਹਿਬਜ਼ਾਦਿਆਂ ਦੇ ਮੈਂ ਹੀ ਸੁਣਦਾ, ਸੁਣਾਏਗਾ?
ਹਾਂਜੀ।
ਚੱਲ ਸੁਣਾ ਚੱਲ।
ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੋਰਾ ਬਾਬਾ
ਬਾਬਾ ਫਤਿਹ ਸਿੰਘ ਜੀ, ਬਾਬਾ ਜੁਝਾਰ।
ਬਾਬਾ ਫਤਿਹ ਸਿੰਘ, ਬਾਬਾ ਜੁਝਾਰ,
ਚੱਲ ਮੈਂ ਤੈਨੂੰ ਲੜੀਵਾਰ ਸੁਣਾਉਣਾ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਕਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ?
ਬਾਬਾ ਫਤਿਹ ਸਿੰਘ ਜੀ।
ਫਤਿਹਗੜ੍ਹ ਸਾਹਿਬ ਜੀ।
ਕਿਵੇਂ ਸ਼ਹੀਦ ਹੋਏ?
ਆਪਣੇ ਆਪਣੇ ਧਰਮ।
ਨੀਹਾਂ 'ਚ ਚਿਣ ਕੇ ਧਰਮ ਲਈ। ਸ਼ਾਬਾਸ਼। ਤੂੰ ਵੀ ਇਦਾਂ ਹੀ ਸਰਦਾਰ ਰਹਿਣਾ, ਤੂੰ ਵੀ ਸਰਦਾਰ ਰਹਿਣਾ ਵਾ।
ਹਾਲਾਂਕਿ ਇਸ ਤੋਂ ਪਹਿਲਾਂ ਵੀ ਸ਼ਹੀਦੀ ਸਭਾ ਦੌਰਾਨ ਟੋਪੀਆਂ ਉਤਾਰਨ ਵਾਲਾ ਵਰਤਾਰਾ ਹੋਇਆ ਸੀ। ਇੱਕ ਨਿਹੰਗ ਸਿੰਘ ਨਾਬਾਲਗ ਨੇ ਕਈ ਲੋਕਾਂ ਦੀਆਂ ਟੋਪੀਆਂ ਜ਼ਬਰਨ ਉਤਰਵਾ ਕੇ ਡਾਂਗ ਤੇ ਟੰਗੀਆਂ ਸਨ। ਇਸ ਵਰਤਾਰੇ ਦਾ ਵਿਰੋਧ ਹੋਇਆ ਸੀ, ਪਰ ਹੁਣ ਜਥੇਦਾਰ ਸਾਹਿਬ ਨੇ ਸਿੱਖ ਕੌਮ ਦੇ ਲਈ ਇੱਕ ਸਕਾਰਾਤਮਕ ਸੁਨੇਹਾ ਦਿੱਤਾ ਹੈ ਤੇ ਕਿਹਾ ਹੈ ਕਿ ਸਿੱਖ ਆਪਣੇ ਬੱਚਿਆਂ ਦੇ ਸਿਰਾਂ ਤੇ ਟੋਪੀ ਦੀ ਥਾਂ ਤੇ ਦਸਤਾਰ ਸਜਾਉਣ। ਹੁਣ ਦੇਖਣਾ ਹੋਵੇਗਾ ਕਿ ਸਿੱਖ ਪੰਥ ਜਥੇਦਾਰ ਸਾਹਿਬਾਨ ਦੀ ਇਸ ਗੱਲ ਤੇ ਕਿੰਨਾ ਅਮਲ ਕਰਦਾ ਹੈ।
ਤਾਂ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਤੇ ਫਲੈਸ਼ ਹੋ ਰਹੇ ਆ, ਤੁਸੀਂ ਉਹਨਾਂ ਦੇ ਉੱਤੇ ਨੰਬਰ ਡਾਇਲ ਕਰਕੇ ਜਿਹੜੀ ਹੈ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਕਿ ਇਹ ਸੁਨੇਹਾ ਵਾਕਿਆ ਹੀ ਇੱਕ ਉਸਾਰੂ ਤੇ ਸਕਾਰਾਤਮਕ ਸੁਨੇਹਾ ਜਿਹੜਾ ਕਿ ਨੌਜਵਾਨਾਂ ਨੂੰ ਪੱਗ ਬੰਨ੍ਹਣ ਵੱਲ ਪ੍ਰੇਰਿਤ ਕਰਦਾ ਹੈ। ਔਰ ਸਾਡਾ ਜਿਹੜਾ ਸੈਕਿੰਡ ਨੰਬਰ ਹੈ 457758, ਜਿਹਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਏਰੀਆ ਕੋਡ 0172। ਔਰ ਪਹਿਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਆ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਫਤਿਹਗੜ੍ਹ ਸਾਹਿਬ ਤੋਂ ਮੈਂ ਪਰਮਿੰਦਰ ਗੱਲ ਕਰ ਰਿਹਾ ਜੀ।
ਜੀ ਪਰਮਿੰਦਰ ਜੀ, ਸਵਾਗਤ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਕਹਿ ਰਹੇ ਨੇ ਕਿ ਜਿਹੜੀ ਆ ਟੋਪੀ ਨਹੀਂ ਪਹਿਨਣੀ ਚਾਹੀਦੀ, ਜਾਂ ਕੇਸਾਂ ਦੀ ਗੱਲ ਕਰਦੇ ਨੇ ਕਿ ਦਾੜ੍ਹੀ ਜਿਹੜੇ ਆ ਉਹ ਕੇਸ ਨਹੀਂ ਕਟਵਾਉਣੇ ਚਾਹੀਦੇ ਜਾਂ ਸਿਰ ਦੇ ਕੇਸ ਨਹੀਂ ਕਟਵਾਉਣੇ ਚਾਹੀਦੇ।
ਹੂੰ
ਚਲੋ ਸਿੱਖ ਧਰਮ ਵਾਲਿਆਂ ਲਈ ਤਾਂ ਇਹਨਾਂ ਦਾ ਸੁਨੇਹਾ ਬਿਲਕੁਲ ਜਿਹੜਾ ਉਹ ਜਾਇਜ਼ ਹੈ ਕਿ ਹਰ ਇੱਕ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਹੱਕ ਹੈ।
ਹੂੰ
ਪਰ ਵੱਡਾ ਸਵਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਕਹਿ ਲਓ ਕਿ ਬੇਟਾ ਜਾਂ ਕੋਈ ਹੋਰ ਵਰਕਰ, ਕੀ ਉਹ ਸਾਰੇ ਹੀ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੀ ਗੱਲ ਨੂੰ ਮੰਨਦੇ ਨੇ?
ਹੂੰ
ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਇਹ ਗੱਲ ਕਹਿਣ ਦੀ ਹਿੰਮਤ ਰੱਖਦੇ ਨੇ ਜਿਸ ਤਰ੍ਹਾਂ ਦੂਜਿਆਂ ਨੂੰ ਕਹਿ ਰਹੇ ਨੇ?
ਹੂੰ ਹੂੰ
ਕਿਉਂਕਿ ਅਸੀਂ ਫਤਿਹਗੜ੍ਹ ਸਾਹਿਬ ਦੀ ਸ਼ਹੀਦੀ ਸਭਾ ਦੌਰਾਨ ਵੀ ਦੇਖਿਆ ਕਿ ਜਿਹੜਾ ਅਕਾਲ ਤਖਤ ਸਾਹਿਬ ਜਥੇਦਾਰ ਦਾ ਜ਼ੋਰ ਸੀ ਉਹ ਪ੍ਰਚਾਰ ਤੇ ਪ੍ਰਸਾਰ ਤੇ ਘੱਟ ਸੀ।
ਜੀ ਹੂੰ
ਉਹ ਨੌਜਵਾਨਾਂ ਨੂੰ ਜਾ ਕੇ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਜਿਵੇਂ ਟੌਂਚ ਕਰ ਰਹੇ ਸੀ, ਜੇ ਕੋਈ ਆਪਣੀ ਦਾੜ੍ਹੀ ਕੱਟੀ ਸੀ ਤਾਂ ਉਹਨੂੰ ਕਹਿ ਰਹੇ ਸੀ ਕਿ ਤੂੰ ਕੇਸ ਕਤਲ ਕਿਉਂ ਕਰਵਾ ਰਿਹਾ ਵਾ। ਠੀਕ ਹੈ, ਬਿਲਕੁਲ ਕਹਿਣਾ ਫਰਜ਼ ਹੈ, ਪਰ ਜਿਹੜੀ ਟੋਪੀਆਂ ਲਾਹੁਣ ਦੇ ਮੁੱਦੇ ਤੋਂ ਬਾਅਦ ਇਹ ਮਾਮਲਾ ਇੰਨਾ ਭਖਿਆ, ਕੀ ਪਤਾ ਕਿ ਜਿਹੜਿਆਂ ਨੇ ਉੱਥੇ ਟੋਪੀਆਂ ਲਹਾਈਆਂ ਨੇ, ਜਿਹੜੇ ਟੋਪੀ ਲੈ ਕੇ ਆਏ ਸੀ ਉਹ ਕਿਸੇ ਹੋਰ ਧਰਮ ਦੇ ਹੋਣ, ਉਹ ਹਿੰਦੂ ਧਰਮ ਦੇ ਹੋਣ, ਉਹ ਈਸਾਈ ਧਰਮ ਦੇ ਹੋਣ, ਉਹਨਾਂ ਦੀ ਆਸਥਾ ਹੋਵੇ ਕਿ ਅਸੀਂ ਜਾ ਕੇ ਮੱਥਾ ਟੇਕ ਕੇ ਸ਼ਹੀਦਾਂ ਨੂੰ ਨਮਨ ਕਰਨਾ।
ਹੂੰ
ਇਸ ਮੁੱਦੇ ਨੂੰ ਜਿਹੜਾ ਇੱਕ ਪੱਕਾ ਹੱਲ ਕਰਨ ਦੀ ਬਜਾਏ ਇਹਨੂੰ ਇੱਕ ਸਿਆਸੀ ਕਹਿ ਲਓ ਜਾਂ ਧਾਰਮਿਕ ਕਹਿ ਲਓ ਰਾਜਨੀਤੀ ਰੰਗਤ ਦਿੱਤੀ ਜਾ ਰਹੀ ਹੈ ਕਿ ਆਪਸ ਦੇ ਵਿੱਚ ਜਿਹੜਾ ਉਹ ਬੈਰ ਪਿਆ ਰਹੇ। ਹੋ ਸਕਦਾ ਕਿ ਉੱਥੇ ਜੇ ਕੋਈ ਕੱਲ੍ਹ ਨੂੰ ਟੋਪੀ ਜਿਹਦੀ ਲਾਹੀ ਗਈ ਹੈ ਕਿ ਉਹ ਵੀ ਗਰਮ ਖਿਆਲੀ ਹੁੰਦਾ ਜਾਂ ਕਿ ਸ਼ਿਵ ਸੈਨਾ ਨਾਲ ਹੁੰਦਾ, ਉੱਥੇ ਦੰਗੇ ਫਸਾਦ ਵਾਲੀ ਗੱਲ ਹੋ ਜਾਂਦੀ।
ਹੂੰ ਹੂੰ
ਸੋ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਸਾਨੂੰ ਬਸਤਰਾਂ ਤੱਕ ਜਾਂ ਕਹਿ ਲਓ ਕਿ ਆਪਣੇ ਪਹਿਰਾਵੇ ਤੱਕ ਸੀਮਤ ਨਹੀਂ ਰਹਿਣਾ ਚਾਹੀਦਾ। ਗੁਰੂ ਸਾਹਿਬ ਨੇ ਜਿਸ ਤਰ੍ਹਾਂ ਦਾ ਸਿੱਖ ਬਣਨ ਦੀ ਨਸੀਹਤ ਦਿੱਤੀ ਆ, ਸਿੱਖ ਉਹ ਹੁੰਦਾ ਜਿਹੜਾ ਸਾਰਿਆਂ ਦੀ ਜਿਹੜਾ ਮਦਦ ਕਰੇ, ਸਾਰਿਆਂ ਨੂੰ ਜਿਹੜਾ ਸੱਚ ਦੇ ਰਸਤੇ ਤੇ ਤੋਰਨ ਦੇ ਲਈ ਉਹ ਮੋਹਰੀ ਹੋਵੇ। ਇਹ ਨਹੀਂ ਹੈਗਾ ਕਿ ਆਪਾਂ ਚਲੋ ਦਿਖਾਵੇ ਤੇ ਸਿੱਖ ਬਣ ਜਾਈਏ, ਪਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਅਸੀਂ ਅਮਲ ਨਾ ਕਰੀਏ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਬਾਣੇ ਦੇ ਭਾਵੇਂ ਨਾ ਹੋਵੋ ਪਰ ਬਾਣੀ ਦੇ ਧਾਰਨੀ ਹੋਵੋ?
ਬਿਲਕੁਲ ਸਹੀ ਗੱਲ ਆ ਜੀ। ਬਾਣੇ ਦੇ
ਪਰ ਇਹ ਅਧੂਰੀ ਗੱਲ ਨਹੀਂ ਹੋਏਗੀ ਪਰਮਿੰਦਰ ਜੀ?
ਦੇਖੋ, ਗੁਰੂ ਸਾਹਿਬ ਦੀ ਗੁਰਬਾਣੀ ਦੇ ਮੁਤਾਬਕ ਇਹ ਹੈ ਕਿ ਇਕੱਲਾ ਉਹੀ ਸਿੱਖ ਨਹੀਂ ਹੈਗਾ ਕਿ ਜਿਹਨੇ ਅੰਮ੍ਰਿਤ ਛਕਿਆ ਵਾ।
ਹੂੰ
ਜਿਹਨੇ ਅੰਮ੍ਰਿਤ ਪਾਨ ਕੀਤਾ ਉਹਨੂੰ ਤਾਂ ਮਰਿਆਦਾ ਦੇ ਵਿੱਚ ਜ਼ਰੂਰ ਰਹਿਣਾ ਚਾਹੀਦਾ ਜੋ ਗੁਰੂ ਸਾਹਿਬ ਨੇ ਸਾਨੂੰ ਦੱਸਿਆ। ਜੇ ਕੋਈ ਬੰਦਾ ਕਿਸੇ ਦੀ ਮਜਬੂਰੀ ਆ, ਕਿਸੇ ਦੀ ਜੌਬ ਦੀ ਜਾਂ ਕਿਸੇ ਹੋਰ ਮਜਬੂਰੀ ਆ, ਜੇ ਉਹ ਅੰਮ੍ਰਿਤਪਾਨ ਨਹੀਂ ਕਰ ਸਕਦਾ ਤਾਂ ਉਹਨੂੰ ਆਪਣੇ ਧਰਮ ਦੇ ਵਿੱਚ ਪਰਿਪੱਕ ਰਹਿਣ ਦੇ ਲਈ ਸਿੱਖ ਧਰਮ ਨੂੰ ਜਿੱਥੋਂ ਤੱਕ ਉਹ ਫੋਲੋ ਕਰ ਸਕਦਾ, ਜਿੱਥੋਂ ਤੱਕ ਅਮਲ ਕਰ ਸਕਦਾ, ਓਨਾ ਕਰਨਾ ਚਾਹੀਦਾ। ਪਰ ਜੇ ਉਹਨਾਂ ਲੋਕਾਂ ਨੂੰ ਆਪਾਂ ਇੱਦਾਂ ਟੌਂਚ ਕਰਾਂਗੇ ਜਾਂ ਉਹਨਾਂ ਨੂੰ ਕਹਿ ਲਓ ਕਿ ਹਰਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਬਿਲਕੁਲ ਇਹ ਜਿਹੜੇ ਆ ਉਹ ਆਪਣੇ ਕੇਸ ਕਟਾਉਣਗੇ ਜਾਂ ਮੋਨੇ ਕਹਿ ਲਓ, ਮੋਨੇ ਬਣ ਜਾਣਗੇ, ਰੋਡੇ ਬਣ ਜਾਣਗੇ, ਫਿਰ ਆਪਾਂ ਪਛਾਣ ਵੀ ਨਹੀਂ ਸਕਾਂਗੇ ਕਿ ਕਿਹੜੇ ਧਰਮ ਦੇ ਨੇ।
ਜੀ ਬਿਲਕੁਲ ਠੀਕ ਹੈ। ਠੀਕ ਹੈ ਪਰਮਿੰਦਰ ਜੀ, ਸ਼ੁਕਰੀਆ ਤੁਸੀਂ ਕੀਮਤੀ ਸਮਾਂ ਕੱਢਿਆ, ਗੱਲਬਾਤ ਸਾਂਝੀ ਕੀਤੀ, ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ ਹੈਲੋ।
ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ ਸਰ, ਟੋਪੀਆਂ ਵਾਲਾ ਜਿਹੜਾ ਅੱਜ ਮਸਲਾ ਚੱਲ ਰਿਹਾ ਤੁਹਾਡਾ, ਇਹ
ਜੀ
ਟੋਪੀਆਂ ਲਵਾਉਣ ਵਾਲਾ ਬਹੁਤ ਗਲਤ ਕੰਮ ਕੀਤਾ ਉਹਨਾਂ ਨੇ ਜੀ। ਮਤਲਬ ਨਹੀਂ ਲਵਾਉਣੀ ਚਾਹੀਦੀਆਂ ਸੀਗੀਆਂ।
ਜੀ, ਪਰ ਕਿਉਂ?
ਜਾਂ ਉਹਨਾਂ ਚਲੋ ਟੋਪੀਆਂ ਲਵਾ ਲਈਆਂ, ਫਿਰ ਨਾਲ ਜਾਂ ਉਹਨਾਂ ਨੂੰ ਕਹਿੰਦੇ ਤੁਸੀਂ ਆਪਣੇ ਸਾਫੇ ਲਓ ਜਾਂ ਪੱਗਾਂ ਬੰਨੋ, ਫਿਰ ਤਾਂ ਗੱਲ ਬਣਦੀ ਸੀਗੀ ਉਹਨਾਂ ਦੀ।
ਹੂੰ ਹੂੰ ਪਰ ਉਹ ਤਾਂ ਇਹੀ ਗੱਲ ਕਹੀ ਗਈ ਹੈ, ਸ਼ਾਇਦ ਤੁਸੀਂ ਗੱਲ ਪੂਰੀ ਸੁਣੀ ਨਹੀਂ।
ਟੋਪੀਆਂ ਨੂੰ ਨਹੀਂ ਲਵਾਉਣੀ ਚਾਹੀਦੀ ਸੀ। ਉਹ ਤਾਂ ਫਿਰ ਆਪਣੇ ਆਪ ਨੂੰ ਨਾ ਜੀ, ਉਹ ਤਾਂ ਫਿਰ ਉਹ ਸਮਝਦੇ ਵੀ ਅਸੀਂ ਦੂਜਾ ਬਾਬੇ ਨਾਨਕ ਹੈ। ਉਹ ਹੁਣ ਆਪਣੇ ਆਪ ਨੂੰ ਬਾਬੇ ਨਾਨਕ ਸਮਝ ਰਹੇ ਆ।
ਉਹ ਕਿੱਦਾਂ?
ਉਹ ਫਿਰ ਉਹ ਕਹਿ ਰਹੇ ਅਸੀਂ ਬਾਹਲੇ ਧਰਮੀ ਆ, ਮਤਲਬ ਇਹ ਕਹਿ ਰਹੇ ਆ। ਹੁਣ ਇਕੱਲਾ
ਨਹੀਂ, ਪਰ ਉਹ ਤਾਂ ਇਹੀ ਗੱਲ ਕਹਿ ਰਹੇ ਆ ਵੀ ਤੁਸੀਂ ਸਰਦਾਰ ਹੋ, ਤੁਸੀਂ ਟੋਪੀ ਦੀ ਬਜਾਏ ਦਸਤਾਰ ਸਜਾ ਲਓ।
ਹਾਂ, ਤੇ ਫਿਰ ਉਹਨਾਂ ਨੂੰ ਜਾਂਦਾ, ਫਿਰ ਉਹ ਟੋਪੀਆਂ ਲਵਾ ਲਈਆਂ, ਉਹ ਕੰਮ ਤਾਂ ਫਿਰ ਅਧੂਰਾ ਹੀ ਛੱਡ ਗਏ ਉਹ। ਉਹਨਾਂ ਟੋਪੀਆਂ ਲਵਾ ਲਈਆਂ ਜਾਂ ਉਹਨਾਂ ਨੂੰ ਦਸਤਾਰ ਵੀ ਦਿੰਦੇ ਨਾਲ, ਟਰੰਟ ਦਿੰਦੇ, ਸਾਰਾ ਚੱਕੋ ਬੰਨੋ ਤੁਸੀਂ।
ਜੀ
ਫਿਰ ਤਾਂ ਗੱਲ ਬਣਦੀ ਸੀ ਨਾ, ਜੱਜਦੀ ਸੀ ਨਾ ਗੱਲ ਫਿਰ ਤਾਂ।
ਠੀਕ ਹੈ, ਠੀਕ ਹੈ, ਸ਼ੁਕਰੀਆ ਸਮਾਂ ਕੱਢਿਆ ਤੁਸੀਂ, ਆਪਣੀ ਫਿਰ ਵੀ ਰਾਏ ਰੱਖੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਬਲਵਿੰਦਰ ਗਿੱਲ ਬੋਲ ਰਿਹਾ ਜੀ ਜੰਡਿਆਲਾ ਗੁਰੂ ਤੋਂ।
ਜੀ ਬਲਵਿੰਦਰ ਜੀ।
ਹਾਂਜੀ ਸਰ, ਜਿਹੜਾ ਅੱਜ ਦਾ ਤੁਹਾਡਾ ਸਵਾਲ ਸੀਗਾ, ਸ਼ਾਇਦ ਜਥੇਦਾਰਾਂ ਨੇ ਬੱਚਿਆਂ ਨੂੰ ਟੋਪੀਆਂ ਛੱਡ ਕੇ ਪੱਗਾਂ ਬੰਨ੍ਹਣ ਦੀ ਦਿੱਤੀ ਨਸੀਹਤ।
ਜੀ।
ਦੇਖੋ ਗੱਲ ਆ ਜੀ, ਆਪਾਂ ਜਦੋਂ ਦੀ ਆਜ਼ਾਦੀ ਤੋਂ ਬਾਅਦ ਆਪਾਂ ਕਿਸੇ ਨੂੰ ਨਾ ਤਾਂ ਆਪਣਾ ਗੁਲਾਮ ਬਣਾ ਸਕਦੇ ਹਾਂ, ਨਾ ਕਿਸੇ ਦੇ ਕਹਿਣ ਤੇ ਕੋਈ ਧਰਮ ਪਰਿਵਰਤਨ ਹੋ ਸਕਦੇ ਆ, ਨਾ ਕਿਸੇ ਨੂੰ ਆਪਾਂ ਕਹਿਣ।
ਜੀ ਹੂੰ
ਐਸੋਪੁਰ ਪਿੰਡ ਹੈ ਜੀ ਮੇਰਾ, ਸੰਗਰੂਰ ਜ਼ਿਲ੍ਹੇ ਤੋਂ ਆ ਜੀ।
ਜੀ
ਸੁਖਚੈਨ ਸਿੰਘ ਮੇਰਾ ਨਾਮ ਹੈ ਜੀ।
ਜੀ।
ਮੇਰਾ ਪਰਿਵਾਰ ਆ ਸਾਰਾ, ਮੇਰਾ ਸਹੁਰਾ ਪਰਿਵਾਰ ਹੈ, ਉਹ ਗੁਰਸਿੱਖ ਹੈ। ਮੇਰੇ ਸਾਢੂ ਸਾਹਿਬ ਨੇ ਤਿੰਨ, ਉਹ ਵੀ ਗੁਰਸਿੱਖ ਨੇ। ਅਤੇ ਬਾਕੀ ਮੇਰਾ ਬੇਟਾ ਬੇਟੀ, ਦੋ ਬੇਟੀਆਂ ਨੇ ਅਤੇ ਇੱਕ ਬੇਟਾ ਮੇਰਾ, ਮੇਰੀ ਵਾਈਫ ਹੈ, ਉਹ ਵੀ ਗੁਰਸਿੱਖ ਹੈ। ਇੱਕ ਮੇਰੀ ਵੱਡੀ ਬੇਟੀ ਹੈ, ਉਹਦਾ ਅੰਮ੍ਰਿਤ ਨਹੀਂ ਛਕਿਆ ਹੋਇਆ।
ਜੀ।
ਮੈਂ ਖੁਦ ਆਪ ਮੈਂ ਆਪ ਮੂਨ ਹਾਂ।
ਜੀ।
ਅਤੇ ਮੈਂ ਇਹ ਆਪਾਂ ਇਹ ਗੱਲ ਕਹਿੰਦੇ ਵੀ ਜਿਹੜੀ ਚੀਜ਼ ਹੈ ਵੀ ਜਿਵੇਂ ਹੁਣ ਆਪਣੇ ਭਾਈ ਸਾਹਿਬ ਨੇ ਵਧੀਆ ਚੀਜ਼ ਹੈ, ਗੁਰਸਿੱਖ ਬੰਦਾ ਕੋਈ, ਜਿਵੇਂ ਅਸੀਂ ਨਾ ਵੀ ਮੈਂ ਦੇਖ ਰਿਹਾ ਸੀ TV
ਜੀ,
ਅਤੇ ਉਹਦੇ ਵਿੱਚ ਮੈਂ ਇਹ ਚੀਜ਼ ਦੇਖ ਰਿਹਾ ਵੀ ਆਪਾਂ ਮੈਂ ਅੰਮ੍ਰਿਤ ਛਕਣ ਦਾ ਵੀ ਇਹ ਕਈ ਵਾਰ ਕੋਈ ਬੰਦਾ ਨਹੀਂ ਰੱਖ ਸਕਦਾ, ਯਾਨੀ ਮਰਜ਼ਾਦਾ ਕੋਈ ਬੰਦਾ ਆਉਂਦਾ ਹੈ, ਆਪਣਾ ਹਿੰਦੂ ਭਾਈਚਾਰਾ ਹੈ, ਆਪਣੇ ਮੁਸਲਮਾਨ ਭਾਈਚਾਰਾ ਹੈ,
ਜੀ,
ਆਪਾਂ ਉਹਦੇ ਵਿੱਚ ਸਾਰਾ ਬੰਦਿਆਂ ਨੂੰ ਆਪਦੇ ਕੰਮ ਕਰਨਾ ਚਾਹੀਦਾ, ਕਿਉਂ ਆਪਣੇ ਉਹ ਬੰਦੇ ਦੇ ਅੰਦਰੋਂ ਤਿਆਰ ਹੁੰਦਾ ਨਾ ਬੰਦਾ, ਜੋ ਪਤਾ ਲੱਗਦਾ ਵੀ।
ਠੀਕ ਹੈ ਸੁਖਚੈਨ ਜੀ, ਤੁਹਾਡੀ ਆਵਾਜ਼ ਕਾਫੀ ਕੱਟ ਰਹੀ ਹੈ, ਪਰ ਸ਼ੁਕਰੀਆ ਫਿਰ ਵੀ ਤੁਸੀਂ ਆਪਣੇ ਵਿਚਾਰ ਰੱਖੇ, ਸਮਾਂ ਕੱਢ ਕੇ ਤੁਸੀਂ ਕਾਲ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਲੱਗ ਗਿਆ ਫਿਰ
ਹੈਲੋ,
ਮੈਨੂੰ ਵੀ ਸੁਣੀ ਜਾਵੇ ਤਾਂ।
ਹੈਲੋ,
ਹੈਲੋ,
ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਆ ਰਹੀ ਹੈ ਜੀ।
ਕੌਣ ਗੱਲ ਕਰ ਰਹੇ ਹੋ?
ਮੈਂ ਹਰਪ੍ਰੀਤ ਸਿੰਘ ਮਿਸਤਰੀ ਮਾਨਸਾ ਤੋਂ ਗੱਲ ਕਰ ਰਿਹਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜਿਹੜੇ ਜਥੇਦਾਰ ਜੀ ਨੇ ਅੱਜ ਬਹੁਤ ਸ਼ਲਾਘਾਯੋਗ ਕਦਮ ਚੁੱਕਿਆ ਜੀ ਦਸਤਾਰ ਦਾ
ਜੀ,
ਵੀ ਜਿਹੜੇ ਨਾਂ ਤੇ ਸਿੰਘ ਲੱਗਦਾ ਸਾਡਾ, ਉਹ ਬੱਚੇ ਦੇ ਜੂੜਾ ਸੀ, ਉੱਤੇ ਟੋਪੀ ਲੱਤੀ ਹੋਈ ਸੀ, ਉਹਨੂੰ ਸੁਝਾਅ ਦਿੱਤਾ ਵੀ ਤੂੰ ਦਸਤਾਰ ਸਜਾਉਣੀ ਹੈ।
ਜੀ ਜੀ।
ਤੇ ਪਰ ਮੈਂ ਜੇ ਜਥੇਦਾਰ ਨੂੰ ਬੇਨਤੀ ਕਰਦਾ, ਮੈਂ ਸਾਰਿਆਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਵੀ ਹਰ ਇੱਕ ਮਾਂ ਬਾਪ ਨੂੰ ਬੇਨਤੀ ਕਰਦਾ ਜਿਹਦੇ ਨਾਂ ਤੇ ਸਿੰਘ ਲੱਗਦਾ ਵੀ ਉਹ ਆਪਦੇ ਬੱਚੇ ਨੂੰ ਜਿਹੜੀ ਦਸਤਾਰ ਹੈ ਉਹ ਸਰਦਾਰ ਦੇ ਨਾਂ ਤੇ ਮੰਨ ਕੇ ਚਲੋ ਵੀ ਜਿਹੜੀ ਦਸਤਾਰ ਸਜਾਉਣੀ ਸਿਖਾਵੇ, ਜਿਹੜੀ ਹੈਲੋ
ਜੀ ਜੀ ਜੀ, ਮੈਂ ਤੁਹਾਡੀ ਗੱਲ ਸੁਣ ਰਿਹਾ ਹਰਪ੍ਰੀਤ ਜੀ।
ਵੀ ਦਸਤਾਰ ਸਜਾਉਣੀ ਸਿਖਾਵੇ। ਪਰ ਜਥੇਦਾਰ ਜੀ ਦਾ ਮੈਂ ਇਹ ਧੰਨਵਾਦ ਕਰਦਾ ਵੀ ਹਰ ਇੱਕ ਜਿਹੜੀ ਅੱਜ ਪਹਿਲਾਂ ਸਾਡੇ ਸਕੂਲ ਹੁੰਦੇ ਸੀ, ਹਰ ਇੱਕ ਬੱਚੇ ਦੇ ਦਸਤਾਰ ਹੁੰਦੀ ਸੀ, ਤੇ ਅੱਜ ਤੁਸੀਂ ਮੰਨ ਕੇ ਚੱਲੋ ਵੀ ਜਿਹੜਾ ਸਿੱਖ ਸਰਦਾਰ ਮੰਨ ਕੇ ਚੱਲੋ ਵੀ ਉਹਦਾ ਡੈਡੀ ਦਾ ਅੰਮ੍ਰਿਤ ਛਕਿਆ ਹੁੰਦਾ, ਉਹਦੇ ਬੱਚੇ ਦੇ ਦਸਤਾਰ ਨਹੀਂ ਹੁੰਦੀ, ਤਾਂ ਮੰਨ ਕੇ ਚੱਲੋ ਜੇ ਕੋਈ ਬੰਦਾ ਤੁਰਿਆ ਵੀ ਜਾਂਦਾ ਉਹਨੂੰ ਇਹ ਨਿਸ਼ਾਨੀ ਹੋਵੇ ਵੀ ਇਹ ਸਾਡਾ ਗੁਰੂ ਦਾ ਸਿੰਘ ਹੈ ਤੇ ਵੀ ਜਿਹੜੀ ਦਸਤਾਰ ਵਾਲੀ ਜਥੇਦਾਰ ਜੀ ਨੇ ਗੱਲ ਕਰੀ ਹੈ, ਬੜੀ ਸ਼ਲਾਘਾਯੋਗ ਕਦਮ ਹੈ। ਹਰ ਇੱਕ ਮਾਂ-ਬਾਪ ਨੂੰ ਇਹ ਚਾਹੀਦਾ ਵੀ ਮੇਰੇ ਬੱਚੇ ਦੇ ਨਾਂ ਤੇ ਜੇ ਸਿੰਘ ਲੱਗਦਾ, ਉਹ ਟੋਪੀ ਦੀ ਜਗ੍ਹਾ ਤੇ ਦਸਤਾਰ ਆ ਜਿਹੜੀ ਉਹ ਸਜਾਉਣੀ, ਜਥੇਦਾਰ ਜੀ ਦਾ ਬਹੁਤ ਸ਼ਲਾਘਾਯੋਗ ਕਦਮ ਹੈ ਇਹ। ਮੈਂ ਜਥੇਦਾਰ ਜੀ ਨੂੰ ਵਧਾਈ ਦਿੰਦਾ ਇਸ ਚੀਜ਼ ਦੀ ਵੀ ਜੋ ਇਹ ਦਸਤਾਰ ਹੈ, ਹਰ ਇੱਕ ਮਾਂ-ਬਾਪ ਨੂੰ ਵੀ ਇਹਦੀ ਸਿੱਖਿਆ ਚਾਹੀਦੀ ਵੀ ਮੇਰੇ ਬੱਚਾ ਜਿਹੜਾ ਅੱਜ ਹੈ ਉਹ ਕੇਸਾਧਾਰੀ ਹੋਵੇ, ਦਸਤਾਰ ਉਹਦੇ ਸਜਾਈ ਹੋਵੇ, ਬੱਚੇ ਦਾ ਰੂਪ ਹੀ ਬਹੁਤ ਸੋਹਣਾ ਲੱਗਦਾ ਜੀ।
ਜੀ ਠੀਕ ਹੈ, ਸ਼ੁਕਰੀਆ ਹਰਪ੍ਰੀਤ ਜੀ, ਤੁਸੀਂ ਕੀਮਤੀ ਸਮਾਂ ਕੱਢ ਕੇ ਗੱਲਬਾਤ ਕੀਤੀ, ਆਪਣੇ ਵਿਚਾਰ ਸਾਂਝੇ ਕੀਤੇ ਆ, ਮਿਹਰਬਾਨੀ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੱਗਦਾ ਆਵਾਜ਼ ਉਹਨਾਂ ਤੀਕਰ ਨਹੀਂ ਪਹੁੰਚ ਰਹੀ, ਪਰ ਲਗਾਤਾਰ ਨੰਬਰ ਫਲੈਸ਼ ਹੋ ਰਿਹਾ, ਕਾਫੀ ਲੋਕ ਕਾਲ ਜਿਹੜੀ ਆ ਉਹ ਕਰ ਰਹੇ ਸੀਗੇ। ਔਰ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਪੁਰਾਣੀ ਵੀਡੀਓ ਨੂੰ ਲੈ ਕੇ ਜਿਹੜਾ ਕਿ ਉੱਥੇ ਹਰ ਕਿਸੇ ਦੀ ਟੋਪੀ ਉਤਾਰ ਕੇ ਨੇਜੇ ਤੇ ਟੰਗਣ ਵਾਲੀ ਗੱਲ ਦਾ ਵਿਰੋਧ ਹੋ ਰਿਹਾ ਸੀ, ਉਸ ਤੋਂ ਬਾਅਦ ਜਥੇਦਾਰ ਸਾਹਿਬ ਹੋਰਾਂ ਦੀ ਆਈ ਇਸ ਵੀਡੀਓ ਤੋਂ ਬਾਅਦ ਬਹੁਤ ਸਾਰੇ ਲੋਕ ਜਿਹੜੇ ਆ ਉਹ ਸ਼ਲਾਘਾ ਕਰਦੇ ਹੋਏ ਨਜ਼ਰ ਆ ਰਹੇ ਆ, ਪੱਖ 'ਚ ਖੜਦੇ ਹੋਏ ਨਜ਼ਰ ਆ ਰਹੇ ਆ ਕਿ ਜਿਹੜਾ ਉਹ ਇੱਕ ਨੌਜਵਾਨ ਨੂੰ, ਇੱਕ ਛੋਟੇ ਬੱਚੇ ਨੂੰ ਜਿਹੜੀ ਤਾਕੀਦ ਕਰ ਰਹੇ ਆ ਕਿ ਤੁਸੀਂ ਤਾਂ ਘੱਟੋ ਘੱਟ ਜਿਹੜੀਆਂ ਟੋਪੀਆਂ ਨਾ ਪਾਓ, ਤੁਸੀਂ ਸਿੰਘ ਸਰਦਾਰ ਹੋ, ਤੁਸੀਂ ਜਿਹੜੇ ਹੈ ਦਸਤਾਰਾਂ ਸਜਾਓ, ਟੋਪੀਆਂ ਨਹੀਂ, ਤੁਹਾਨੂੰ ਦਸਤਾਰ ਬੰਨ੍ਹ ਕੇ ਜਿਹੜਾ ਹੈ ਉਹ ਇੱਥੇ ਆਉਣਾ ਚਾਹੀਦਾ। ਉਸ ਤੋਂ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਸੰਵਾਦ ਜਿਹੜਾ ਉਹਨਾਂ ਦੇ ਨਾਲ ਰਚਾਇਆ ਗਿਆ, ਜਿਹੜੀ ਇਤਿਹਾਸ ਸੀ ਇਸ ਮਹਾਨ ਜਿਹੜੀ ਧਰਤੀ ਦਾ, ਜਿਹੜਾ ਸ਼ਹਾਦਤਾਂ ਦੇ ਨਾਲ ਲਬਰੇਜ਼, ਤੇ ਬੱਚੇ ਨੇ ਆਪ ਉਸ ਗੱਲ ਦਾ ਜ਼ਿਕਰ ਕੀਤਾ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੀ ਇੱਥੋਂ ਦਾ ਇਤਿਹਾਸ ਹੈ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਹੇ ਆ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੇਰੀ ਆਵਾਜ਼ ਆ ਰਹੀ ਹੈ ਜੀ? ਲੱਗਦਾ ਕੋਈ ਟੈਕਨੀਕਲ ਖਾਮੀ ਕਰਕੇ ਜਿਹੜਾ ਰਾਬਤਾ ਕਾਇਮ ਨਹੀਂ ਹੋ ਪਾ ਰਿਹਾ। ਲਗਾਤਾਰ ਫੋਨ ਜਿਹੜੇ ਆ ਦਰਸ਼ਕ ਕਰ ਰਹੇ ਆ, ਆਪਣੇ ਵਿਚਾਰ ਜਿਹੜੇ ਆ ਸਾਂਝੇ ਕਰ ਰਹੇ ਆ। ਬਹੁਤ ਸਾਰੇ ਕਹਿੰਦੇ ਆ ਕਿ ਸਾਨੂੰ ਇਸ ਗੱਲ ਦੇ ਵਿੱਚ ਨਹੀਂ ਪੈਣਾ ਚਾਹੀਦਾ, ਪਰ ਕਹਿੰਦੇ ਆ ਕਿ ਨਹੀਂ, ਜਿਹੜੇ ਸਰਦਾਰ ਬੱਚੇ ਉਹਨਾਂ ਨੂੰ ਪੱਗ ਸਜਾਉਣੀ ਚਾਹੀਦੀ ਹੈ, ਦਸਤਾਰ ਸਜਾਉਣੀ ਚਾਹੀਦੀ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਿਹਾ, ਸਵਾਗਤ ਹੈ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਰਾਜਨ ਬੋਲ ਰਿਹਾ ਜੀ ਮੋਹਾਲੀ ਤੋਂ ਜੀ। ਬੜਾ ਵਧੀਆ ਮੁੱਦਾ ਜੀ ਅੱਜ ਦਾ ਜੀ। ਤੇ ਮੇਰੀ ਬੇਨਤੀ ਇੰਨੀ ਹੈ ਕਿ ਜਿਵੇਂ ਕਿ ਆਪਾਂ ਦੇਖਦੇ ਹਾਂ ਵੀ ਆਮ ਜਿਸ ਤਰ੍ਹਾਂ ਕਿਸੇ ਜਨਤਾ ਨੂੰ ਕੋਈ ਵੀ ਜਾਂ ਕੋਈ ਜੇ ਕਾਨੂੰਨ ਹੈ ਜੀ ਕੋਈ ਜਾਂ ਮਤਲਬ ਕੋਈ ਜੋ ਸਹੀ ਚੀਜ਼ ਹੈ ਵੀ ਆਪਾਂ ਨੇ ਟੋਪੀ ਜਾਂ ਪੱਗ ਦੀ ਕਿਆ ਸਹੀ ਹੈ ਗਲਤੀ ਹੈ, ਇਹ ਦੱਸਣਾ ਤਾਂ ਆਪਣੇ ਜਿਹੜਾ ਹੈਗਾ ਜੀ ਲੀਡਰਾਂ ਦਾ, ਜਿਹੜੇ ਧਾਰਮਿਕ ਲੀਡਰ ਹੈ ਉਹਨਾਂ ਦਾ ਫਰਜ਼ ਹੈਗਾ ਜੀ।
ਤੇ ਜਥੇਦਾਰ ਸਾਹਿਬ ਨੂੰ ਵੀ ਚਾਹੀਦਾ ਵੀ ਹੁਣ ਇਹ ਆਪਣੇ ਜਥੇਦਾਰ ਸਾਹਿਬ ਨੇ ਇਹ ਸ਼੍ਰੋਮਣੀ ਕਮੇਟੀ ਨੂੰ ਉਹਦੇ ਵੱਲ ਵੀ ਧਿਆਨ ਦੇਣੀ ਵੀ ਉਹ ਜਿਹੜਾ ਹੈਗਾ ਇਹ ਲੋਕਾਂ ਨੂੰ ਇਸ ਚੀਜ਼ ਬਾਰੇ ਦੱਸਣ ਵੀ ਕਿਆ ਸਹੀ ਹੈ, ਕਿਆ ਗਲਤੀ ਹੈ। ਮਤਲਬ ਉਹਨਾਂ ਦੀ ਜਿਹੜੀ ਹੈਗੀ ਕਮੀ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਦੁਨੀਆ ਦੇਸ਼ ਦੇ ਵਿੱਚ ਤਾਂ ਕਿਆ ਲੈ ਕੇ ਜਾਣਾ ਸੀਗਾ ਜੀ। ਇਹ ਸ਼੍ਰੋਮਣੀ ਕਮੇਟੀ ਇੰਨੀ ਕੁ ਵੀ ਮਤਲਬ ਕਿ ਜਿਹੜੀ ਹੈਗੀ ਜੀ ਉਹ ਸਹੀ ਨਹੀਂ ਹੈ ਕਿ ਵੀ ਆਪਣਾ ਘੱਟੋ ਘੱਟ ਪੰਜਾਬ 'ਚ ਹੀ ਲੋਕਾਂ ਨੂੰ ਪਤਾ ਹੋਵੇ ਵੀ ਕਿੱਦਾਂ ਪਹਿਰਾਵਾ, ਕਿਆ ਸਹੀ ਹੈ, ਕਿਆ ਗਲਤ ਹੈ ਜੀ। ਮੈਂ ਕਦੇ ਜਿਹੜਾ ਹੈਗਾ ਵੈਸੇ ਮਤਲਬ ਕਿ ਇਹ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਆਮ ਵੋਟਾਂ ਦੇਣ ਵਾਸਤੇ ਜ਼ਰੂਰ ਕਹੀ ਜਾਂਦੇ ਜੀ ਅਸੀਂ ਪੰਜਾਬ ਦੀ ਜਿਹੜੀ ਹੈਗੀ ਅਸੀਂ ਸਿੱਖਾਂ ਦੀ ਜਿਹੜੀ ਹੈਗੀ ਹੈ ਮੇਨ ਪਾਰਟੀ ਹੈ, ਪਰ ਕਦੇ ਮੈਂ ਦੇਖਿਆ ਨਹੀਂ ਜੀ ਬਾਦਲ ਸਾਹਿਬ ਨੂੰ ਕਹਿੰਦੇ ਕਿ ਬਾਈ ਸ਼ਰਾਬ ਨਾ ਪੀਓ ਜਾਂ ਤੁਸੀਂ ਅੰਮ੍ਰਿਤ ਛਕੋ, ਘੱਟੋ ਘੱਟ ਸਿੱਖ ਪਰਿਵਾਰ ਪੂਰੇ ਗੁਰਸਿੱਖ ਬਣ ਕੇ ਰਹੋ, ਅੰਮ੍ਰਿਤ ਛਕੋ, ਕੋਈ ਨਹੀਂ ਦੱਸਦਾ ਹੈਗਾ ਜੀ। ਆਮ ਜਿਹੜਾ ਹੈਗਾ ਜੀ ਆਪਾਂ ਦੇਖਦੇ ਹਾਂ ਜੀ, ਖਾਸ ਕਰਕੇ ਮਹਿਲਾਵਾਂ ਸਾਡੇ ਨਾਲ ਤਾਂ ਚਲੋ ਉਹ ਵੀ ਸਿਆਣੀਆਂ ਚੰਗੀਆਂ ਨੇ ਜੀ, ਪਰ ਮੈਂ ਬਹੁਤ ਦੇਖਿਆ ਜੀ ਕਿ ਮਹਿਲਾਵਾਂ ਜਿਹੜਾ ਹੈਗਾ ਆਪਣਾ ਅੰਮ੍ਰਿਤਧਾਰੀ ਉਹਨਾਂ ਨੇ ਗਾਤਰਾ ਵੀ ਪਾਇਆ ਹੁੰਦਾ ਜੀ, ਸਿਰ ਵੀ ਨੰਗੇ ਹੁੰਦੇ ਨੇ, ਕਾਂਟੇ ਵੀ ਪਾਏ ਹੁੰਦੇ ਨੇ ਤੇ ਲਿਪਸਟਿਕਾਂ ਲੱਗੀਆਂ ਹੁੰਦੀਆਂ ਜੀ। ਇਹ ਜਿਹੜੀ ਹੈਗੀ ਹੈ ਮੈਂ ਬਹੁਤ ਘੱਟ ਪ੍ਰਚਾਰਕਾਂ ਨੂੰ ਇਹਦੇ ਬਾਰੇ ਬੋਲਦਾ ਵੀ ਨਹੀਂ ਸੁਣਿਆ ਵੀ ਸਹੀ ਦੱਸਦੇ ਹੀ ਨਹੀਂ ਵੀ ਜਿਹੜਾ ਹੈਗਾ ਮਿੱਠੀਆਂ ਮਿੱਠੀਆਂ ਬਸ ਪੋਲੀਆਂ ਪੋਲੀਆਂ ਗੱਲਾਂ ਕਰਦੇ ਨੇ ਜੀ। ਇਹ ਖਾਸ ਕਰਕੇ ਇਹਨਾਂ ਨੂੰ ਚਾਹੀਦਾ ਕਿ ਆਪਣੇ ਸਮਝਾਉਣ ਜਦੋਂ ਵੀ ਇਹ ਕਥਾ ਕਰਦੇ ਨੇ, ਭਾਵੇਂ ਟੀਵੀ ਤੇ ਭਾਵੇਂ ਇਹਨਾਂ ਦੇ ਕਿਤੇ ਦੀਵਾਨ ਲੱਗਦੇ ਜਾਂ ਕੁਛ ਵੀ ਲੱਗਦੇ ਨੇ, ਇਹਨਾਂ ਨੂੰ ਜੇ ਇਹ ਗੱਲਾਂ ਸਮਝਾਉਣੀਆਂ ਚਾਹੀਦੀਆਂ ਵੀ ਕਿਹੜੀ ਚੀਜ਼ ਆਪਾਂ ਨੂੰ ਕਿਹੜਾ ਪਹਿਰਾਵਾ, ਕੋਈ ਚਾਹੇ ਟੋਪੀ ਦੀ ਗੱਲ ਹੈ, ਚਾਹੇ ਕੋਈ ਲਿਪਸਟਿਕਾਂ ਦੀ ਗੱਲ ਹੈ, ਚਾਹੇ ਕੋਈ ਜਿਹੜੀਆਂ ਹੈਗੀਆਂ ਇਹਨਾਂ ਚੀਜ਼ਾਂ ਵਾਸਤੇ ਜੇ ਦੱਸਣਗੇ ਇਹ ਤਾਂ ਹੀ ਆਮ ਲੋਕਾਂ ਨੂੰ ਪਤਾ ਲੱਗੇਗਾ। ਨਹੀਂ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਦੀ ਘਾਟ ਹੈ, ਇਹਨਾਂ ਦੇ ਆਪਣੇ ਚੈਨਲ ਹੈ, ਉੱਥੇ ਵੀ ਨਹੀਂ ਕਦੇ ਇਸ ਚੀਜ਼ ਬਾਰੇ ਖਾਸ ਦੱਸਿਆ ਜਾਂਦਾ। ਤੇ ਇਹਨਾਂ ਨੂੰ ਸ਼ਾਇਦ ਇਹੀ ਟਾਰਗੇਟ ਹੈ ਵੀ ਸ਼ਾਇਦ ਕੋਈ ਅਸੀਂ ਵੀ ਜ਼ਿਆਦਾ ਦਿਖਣਾ ਵੀ ਨਹੀਂ ਚਾਹੁੰਦੇ ਜੀ ਵੀ ਅਸੀਂ ਨਹੀਂ ਸਾਨੂੰ ਤਾਂ ਸਾਰੀਆਂ ਜਿਹੜੀਆਂ ਹੈਗੀਆਂ ਵੋਟਾਂ ਚਾਹੀਦੀਆਂ ਕਿ ਬਹੁਤੀ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਜੇ ਕੋਈ ਸਖਤ ਗੱਲਾਂ ਕਰੀਏ ਤਾਂ ਸ਼ਾਇਦ ਕੋਈ ਸਾਨੂੰ ਕੱਟੜਵਾਦੀ ਸਮਝ ਕੇ ਸ਼ਾਇਦ ਦੂਜੇ ਧਰਮ ਵਾਲੇ ਸ਼ਾਇਦ ਸਾਨੂੰ ਵੋਟ ਹੀ ਨਹੀਂ ਪਾਉਣਗੇ ਜੀ। ਮੈਂ ਦੇਖਦਾ ਵੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਤੁਸੀਂ ਦੇਖੋ ਵੈਸੇ ਕਹਿਣਗੇ ਜੀ ਅਸੀਂ ਅੰਮ੍ਰਿਤਧਾਰੀ ਹੈ, ਕਿਸੇ ਨੂੰ ਮੈਂ ਅੱਜ ਤੱਕ ਉੱਪਰ ਸ੍ਰੀ ਸਾਹਿਬ ਗਾਤਰਾ ਸਾਹਿਬ ਕਿਸੇ ਦੇ ਪਾਇਆ ਦੇਖਿਆ ਨਹੀਂ, ਅੰਡਰਗਰਾਉਂਡ ਵੀ ਹੁੰਦਾ ਪਤਾ ਨਹੀਂ ਪਾਉਂਦੇ ਕਿ ਨਹੀਂ ਪਾਉਂਦੇ ਜੀ। ਕਹਿਣ ਨੂੰ ਜ਼ਰੂਰ ਕਹਿੰਦੇ ਜੀ ਅਸੀਂ ਸਿੱਖਾਂ ਦੀ ਮੇਨ ਜਥੇਬੰਦੀ ਹੈ। ਇਸ ਕਰਕੇ ਜਿਹੜਾ ਹੈਗਾ ਜੀ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ ਜੀ।
ਤੁਸੀਂ ਕਹਿ ਰਹੇ ਹੋ ਵੀ ਜਿਹੜੇ ਅਗਵਾਈਕਾਰ ਨੇ, ਲੀਡਰ ਨੇ, ਉਹਨਾਂ ਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣਾ ਚਾਹੀਦਾ। ਠੀਕ ਹੈ ਰਾਜਨ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਿਹਾ ਹੈ, ਸਵਾਗਤ ਹੈ ਤੁਹਾਡਾ। ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗੁਰਪ੍ਰੀਤ ਸਿੰਘ ਗੱਲ ਕਰ ਰਿਹਾ ਜੀ ਤਰਨਤਾਰਨ ਤੋਂ।
ਜੀ ਗੁਰਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਸ ਤਰ੍ਹਾਂ ਕਿ ਜਿਵੇਂ ਜਥੇਦਾਰ ਸਾਹਿਬ ਇੱਕ ਛੋਟੇ ਜਿਹੇ ਬੱਚੇ ਨੂੰ ਸਮਝਾ ਰਹੇ ਆ, ਮੈਂ ਵੀ ਵੀਡੀਓ ਦੇਖੀ ਹੈ ਕਿ ਇਹ ਸਿਰ ਤੇ ਜਿਹੜੀ ਆ ਉਹ ਜੇ ਥੱਲੇ ਪਟਕਾ ਬੱਧਿਆ ਤੇ ਟੋਪੀ ਨਹੀਂ ਪਾਉਣੀ, ਦਸਤਾਰ ਜਿਹੜੀ ਆ ਸਜਾ ਕੇ ਰੱਖੋ। ਵਧੀਆ ਗੱਲ ਆ, ਕਿਉਂਕਿ ਸਾਡੇ ਜਥੇਦਾਰ ਸਾਹਿਬ ਸਾਡੇ ਲਈ ਬਹੁਤ ਸਤਿਕਾਰਯੋਗ ਨੇ ਔਰ ਜਦੋਂ ਕੋਈ ਗੱਲ ਕਹਿੰਦੇ ਨੇ ਤਾਂ ਗੱਲ ਜਿਹੜੀ ਆ ਟੁੰਬਦੀ ਆ, ਕਿਤੇ ਨਾ ਕਿਤੇ ਦਿਲ ਦੇ ਅੰਦਰ ਤੱਕ ਜਾ ਕੇ ਲੱਗਦੀ ਹੈ ਔਰ ਕਈ ਨੌਜਵਾਨਾਂ ਦੇ ਮਨ ਦੇ ਵਿੱਚ ਘਰ ਵੀ ਕਰਦੀ ਹੈ, ਕਈ ਨੌਜਵਾਨ ਹੋ ਸਕਦਾ ਅਸਰ ਵੀ ਕਰਦੇ ਹੋਣ। ਪਰ ਇੱਥੇ ਕਮੀ ਕੀ ਆ? ਜਿਵੇਂ ਹੁਣੇ ਇੱਕ ਕਾਲਰ ਮੈਂ ਸੁਣ ਰਿਹਾ ਸੀ, ਜ਼ਿਕਰ ਕਰ ਰਹੇ ਸੀ ਵੀ ਕਿਸੇ ਟੈਲੀਵਿਜ਼ਨ ਤੇ ਕਿਸੇ ਟੀਵੀ ਤੇ ਇਹੋ ਜਿਹੀ ਕਥਾ ਜਿਹੜੀ ਕਰਦੇ ਹੋਏ ਜਥੇਦਾਰ ਸਾਹਿਬ ਨਜ਼ਰ ਨਹੀਂ ਆਉਂਦੇ। ਵੈਸੇ ਤਾਂ ਕਥਾਵਾਚਕ ਕਈ ਨੇ, ਅੱਜ ਕੱਲ੍ਹ ਬਹੁਤ ਹੋ ਗਿਆ, ਪਰ ਗੱਲ ਕੀ ਹੁੰਦੀ ਹੈ, ਜਿਹੜਾ ਚਿਹਰਾ ਕੋਈ ਜਾਣਿਆ ਪਛਾਣਿਆ ਹੁੰਦਾ ਨਾ, ਲੋਕ ਉਸ ਤੇ ਅਮਲ ਜ਼ਿਆਦਾ ਕਰਦੇ, ਲੋਕ ਉਸ ਨੂੰ ਆਉਣ ਕਰਕੇ ਜਿਹੜਾ ਉਹ ਜ਼ਿਆਦਾ ਸੁਣਦੇ ਆ।
ਉਦਾਹਰਨ ਦੇ ਵਜੋਂ ਪੁਰਾਣੀ ਫਿਲਮਾਂ ਦੇ ਜਿਹੜੇ ਹੀਰੋ ਸੀ, ਉਹ ਨਵੀਆਂ ਫਿਲਮਾਂ ਦੇ ਨਾਲੋਂ ਅੱਜ ਵੀ ਜ਼ਿਆਦਾ ਚੱਲਦੇ ਆ। ਔਰ ਇਸੇ ਤਰ੍ਹਾਂ ਹੀ ਜਥੇਦਾਰ ਸਾਹਿਬ ਨੂੰ ਚਾਹੀਦਾ ਹੈ ਕਿ ਇੱਕ ਨਹੀਂ ਕੋਈ ਇੱਕ ਟੈਲੀਵਿਜ਼ਨ ਤੇ ਨਾਮ ਮੱਲਿਆ ਜਾਵੇ, ਕਿਉਂਕਿ ਇੱਕ ਇਹਨਾਂ ਕੋਲ ਆਪਣਾ ਚੈਨਲ ਤਾਂ ਕੋਈ ਹੈ ਨਹੀਂ। ਹਰ ਇੱਕ ਚੈਨਲ ਦੇ ਉੱਤੇ ਪ੍ਰਚਾਰ ਜ਼ਰੂਰ 15-20 ਮਿੰਟ ਦਾ ਹੋਵੇ, ਕੋਈ ਸਮਾਂ ਜਿਹੜਾ ਨਿਰਧਾਰਤ ਕਰ ਲਏ ਸ਼੍ਰੋਮਣੀ ਕਮੇਟੀ। ਇੰਨਾ ਬਜਟ, ਇੰਨਾ ਪੈਸਾ, ਇਹ ਜ਼ਰੂਰੀ ਥੋੜ੍ਹੀ ਬਾਦਲਾਂ ਨੂੰ ਹੀ ਦੇਣਾ। ਔਰ ਉਹਦੇ ਵਿੱਚੋਂ ਪੈਸਾ ਕੱਢ ਕੇ ਇੱਕ ਨਿਰਧਾਰਿਤ ਕਰੇ ਜਿੱਥੇ ਕਥਾ ਹੋਵੇ, ਸਿੱਖਾਂ ਦੇ ਨਾਲ ਜੋੜਿਆ ਜਾਵੇ। ਔਰ ਜਿਵੇਂ ਮੈਂ ਜ਼ਿਕਰ ਕਰਦਾ ਕਿ ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਜਿਹੜੇ ਹੁਣ ਸਾਡੇ ਮਾਝੇ ਦੇ ਵਿੱਚ ਕਈ ਸ਼੍ਰੋਮਣੀ ਕਮੇਟੀ ਦੇ ਮੈਂਬਰ ਐਸੇ ਨੇ ਜਿਨ੍ਹਾਂ ਦੇ ਕਦੇ ਮੈਂ ਸ਼੍ਰੀ ਸਾਹਿਬ ਪਾਇਆ ਵੇਖਿਆ ਹੀ ਨਹੀਂ। ਔਰ ਇਹਨਾਂ ਦੇ ਤੁਸੀਂ ਬੱਚੇ ਵੇਖ ਲਓ, ਬੱਚਿਆਂ ਦੇ ਵਾਲ ਕੱਟੇ ਆ। ਜਦੋਂ ਜਿੱਥੋਂ ਧਰਮ ਸ਼ੁਰੂ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਜਦੋਂ ਉੱਥੇ ਹੀ ਏਡੇ ਮਾੜੇ ਹਾਲਾਤ ਨੇ ਤਾਂ ਫਿਰ ਬਾਹਰੋਂ ਤੁਸੀਂ ਉਮੀਦ ਕੀ ਕਰ ਸਕਦੇ ਹੋ? ਸਾਡੀ ਇੱਕ ਵੱਖਰੀ ਇਹਨਾਂ ਨੇ ਸੰਸਥਾ ਜਿਹੜੀ ਬਣਾਈ ਹੋਈ ਹੈ, SGPC ਨੇ ਧਰਮ ਪ੍ਰਚਾਰ ਕਮੇਟੀ ਜਿਹੜੀ ਇੱਕ ਬਣਾਈ ਹੋਈ ਹੈ। ਕਿਤੇ ਤੁਸੀਂ ਮੇਲਿਆਂ ਤੇ ਚੱਲ ਜਾਓ, ਆ ਮੈਂ ਵੇਖ ਰਿਹਾ ਸੀ ਪਿੱਛੇ ਜੇ ਵੀਡੀਓ, ਜਥੇਦਾਰ ਸਾਹਿਬ ਕਹਿੰਦੇ ਵੀ ਚਮਕੀਲਾ ਕੋ ਵੇਚ ਰਹੇ ਫਤਿਹਗੜ੍ਹ ਜਿਹੜੇ ਆ ਸਾਹਿਬ ਤੇ ਮੇਲੇ ਤੇ, ਔਰ ਦੁਕਾਨਦਾਰ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਸਾਨੂੰ ਆਪਣਾ ਇਤਿਹਾਸ ਦੇ ਦੇ, ਜਿਹੜੀ ਕਿਤਾਬਾਂ ਛਾਪੀਆਂ ਅਸੀਂ ਲੋਕਾਂ ਨੂੰ ਇੱਥੇ ਵੰਡ ਦਿੰਦੇ ਆ, ਵੇਚ ਦਿੰਦੇ ਆ ਸਸਤੇ ਰੇਟ ਤੇ, ਸਾਨੂੰ ਦੇ ਦੇ। ਦੇਖੋ, ਇੱਕ ਈਸਾਈ ਧਰਮ ਹੁੰਦਾ ਨਾ, ਤੇ ਜਦੋਂ ਉਹ ਆਪਣਾ ਪ੍ਰਚਾਰ ਕਰਦੇ ਤੇ ਕਿੰਨੇ ਕਰੋੜਾਂ ਰੁਪਏ ਦੀਆਂ ਬਾਈਬਲਾਂ ਜਿਹੜੀਆਂ ਉਹ ਫ੍ਰੀ ਵੰਡ ਜਾਂਦੇ ਆ। ਸਾਡਾ ਧਰਮ ਤਾਂ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਇੱਕ ਗੁਟਕਾ ਸਾਹਿਬ ਲੈਣਾ ਹੋਵੇ ਤਾਂ ਸਾਨੂੰ ਦੁਕਾਨ ਤੋਂ ਜਾ ਕੇ ਮੁੱਲ ਲੈਣਾ ਪੈਂਦਾ। ਇਤਿਹਾਸ ਦੀ ਕਿਤਾਬ ਲੈਣੀ ਹੋਵੇ ਦਸਾਂ ਗੁਰੂਆਂ ਦੀ ਤਾਂ ਉਹ ਮੁੱਲ ਲੈਣੀ ਪੈਂਦੀ ਹੈ। ਫਿਰ ਉੱਥੇ ਪ੍ਰਚਾਰ ਕੀ ਕਰੂਗਾ? ਲੋਕਾਂ ਕੋਲ ਤਾਂ ਖਾਣ ਲਈ ਰੋਟੀ ਹੈ ਨਹੀਂ, ਕਿਉਂ ਮੁੱਲ 250-250, 300-300 ਦੀਆਂ ਕਿਤਾਬਾਂ ਲੈ ਕੇ ਲੋਕ ਪੜ੍ਹਨਗੇ? ਲੋਕਾਂ ਦਾ ਇਸੇ ਕਰਕੇ ਕਿਤੇ ਨਾ ਕਿਤੇ ਵਿਸ਼ਵਾਸ ਵੀ ਉੱਠਦਾ ਜਾਂਦਾ। ਔਰ
ਤੁਹਾਡਾ ਕਹਿਣ ਤੋਂ ਭਾਵ ਹੈ ਜਿਹੜਾ ਸਿੱਖ ਲਿਟਰੇਚਰ ਹੈ ਉਹ ਜਿਹੜਾ ਹੈ ਮੁਫਤ ਜਿਹੜਾ ਹੈ ਵੰਡਣਾ ਚਾਹੀਦਾ ਤਾਂ ਜੋ ਕਿ ਲੋਕ ਜਾਣੂ ਹੋ ਸਕਣ। ਠੀਕ ਹੈ, ਸ਼ੁਕਰੀਆ ਸਮਾਂ ਕੱਢਿਆ, ਗੱਲਬਾਤ ਕੀਤੀ। ਇੱਕ ਹੋਰ ਕਾਲਰ ਜੁੜ ਚੁੱਕੇ ਹੈ, ਸਵਾਗਤ ਹੈ ਤੁਹਾਡਾ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰੀ ਆਵਾਜ਼ ਆ ਰਹੀ ਹੈ ਜੀ?
ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਗੱਲ ਕਰਨੀ ਚਾਹੁੰਦਾ ਜਿਹੜੇ ਜਥੇਦਾਰ ਸਾਹਿਬ ਜੀ ਨੇ, ਚਲੋ ਬਹੁਤ ਰਿਸਪੈਕਟਡ ਨੇ ਨਾ, ਕਈ ਬਹੁਤ ਵਧੀਆ ਫੈਸਲੇ ਉਹਨਾਂ ਨੇ ਕੀਤੇ ਨੇ ਤੇ ਜਿਹੜਾ ਆਹ ਫੈਸਲਾ ਗਾ ਕਿ ਟੋਪੀ ਉਹਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ ਇਹਨੂੰ, ਜਿਹੜਾ ਉਹ ਕਹਿੰਦੇ ਗੁੰਡੇ ਅਨਸਰ ਨਿਹੰਗ ਬਾਣੇ ਦੇ ਵਿੱਚ ਉੱਥੇ ਟੋਪੀਆਂ ਲਾਹ ਕੇ ਨੇਜੇ ਤੇ ਟੰਗੀ ਫਿਰਦੇ ਸੀਗੇ, ਉਹ ਸਰਾਸਰ ਗਲਤ ਹੈ ਜੀ।
ਜੀ।
ਟੋਪੀ ਪਾਉਣਾ ਜਾਂ ਨਹੀਂ ਪਾਉਣਾ ਇਹ ਤੁਹਾਡਾ ਆਪਦਾ ਨਿੱਜੀ।